ਆਹ ਤੁਸੀਂ ਦੇਖ سکدے جے کہ فیر ਪਾਣੀ ਆ جیہڑا اوہ ਕਾਫੀ ਵਧਿਆ ਵਾ ਤੇ ਸਪੀਡ ਵੇਖੋ ਪਾਣੀ ਦੀ, ਬਹੁਤ ਜ਼ਿਆਦਾ جیہڑی ਸਪੀਡ ਵਾ, ਬਹੁਤ ਜ਼ਿਆਦਾ ਆ। ਮੈਂ ਲਾਗੇ ਜਾ ਕੇ ਤੁਹਾਨੂੰ ਦਿਖਾਉਣਾ ਵਾਂ। ਲੋਕੀ ਆ ਵੇਖੋ ਜਿਵੇਂ ਖੜ੍ਹ ਖੜ੍ਹ ਕੇ ਵੇਖ ਰਹੇ ਆ। ਤੁਹਾਨੂੰ ਲਾਗੇ ਜਾ ਕੇ ਦਿਖਾਉਣਾ ਵਾਂ ਕਿ ਜਿਹੜਾ ਪਾਣੀ ਆ ਉਹ ਕਾਫੀ ਫੇਰ ਵੱਧ ਚੁੱਕਾ ਵਾ। ਅੱਜ 6 ਤਰੀਕ ਆ, ਅਕਤੂਬਰ ਦਾ ਮਹੀਨਾ ਜੀ, 2025। ਆ ਵੇਖੋ ਤੁਸੀਂ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੀ, ਅੱਜ 6 ਅਕਤੂਬਰ ਤੇ 2025 ਦਾ ਦਿਨ ਵਾ ਤੇ ਅੱਜ ਦੀ ਫੇਰ ਇੱਕ ਮਨਹੂਸ ਖਬਰ ਆ ਕਿ ਜਿਹੜਾ ਪਾਣੀ ਆ ਦੁਬਾਰਾ ਫੇਰ ਪੰਜਾਬ ਦੇ ਖੇਤਾਂ ਦੇ ਵਿੱਚ ਆ ਚੁੱਕਾ ਵਾ। ਤੇ ਅੱਜ ਅਸੀਂ ਹਰੀਕੇ ਹੈੱਡ ਦੇ ਉੱਤੇ ਖਲੋਤੇ ਆ ਤੇ ਤੁਹਾਨੂੰ ਮੈਂ ਦਿਖਾਉਣ ਲੱਗਾ ਵਾਂ ਕਿ ਕਿੰਨਾ ਕੁ ਹਰੀਕੇ ਹੈੱਡ ਦੇ ਵਿੱਚ ਪਾਣੀ ਵਧਿਆ ਵਾ ਤੇ ਕੀ ਹਿਸਾਬ ਕਿਤਾਬ ਆ। ਪਰ ਅੱਜ ਫੇਰ 6 ਅਕਤੂਬਰ ਨੂੰ ਜਿਹੜਾ ਪਾਣੀ ਆ ਪੰਜਾਬ ਦੇ ਖੇਤਾਂ ਦੇ ਵਿੱਚ, ਲੋਕਾਂ ਦੇ ਖੇਤਾਂ ਦੇ ਵਿੱਚ ਆ ਚੁੱਕਾ ਵਾ। ਤੇ ਅੱਜ ਮੈਂ ਹਰੀਕੇ ਹੈੱਡ ਤੋਂ ਤੁਹਾਨੂੰ ਲਾਈਵ ਤਾਜ਼ਾ ਤਸਵੀਰਾਂ ਦਿਖਾਉਣ ਲੱਗਾ ਵਾਂ, ਠੀਕ ਹੈ ਜੀ। ਪਾਣੀ ਅੱਗੇ ਘਟ ਗਿਆ ਸੀਗਾ, ਪਰ ਫੇਰ ਅੱਜ ਜਿਹੜੀਆਂ ਵਾ ਅੱਜ ਦੀਆਂ ਤਾਜ਼ਾ ਤਸਵੀਰਾਂ ਵਾ, ਤਾਜ਼ਾ ਖਬਰਾਂ ਵਾ ਕਿ ਪਾਣੀ ਫੇਰ ਥੋੜ੍ਹਾ ਥੋੜ੍ਹਾ ਫੁੱਟ ਫੁੱਟ ਪਾਣੀ ਫੇਰ ਵੱਧ ਚੁੱਕਾ ਵਾ। ਤੇ ਅੱਜ ਹਰੀਕੇ ਹੈੱਡ ਦੇ ਦਰਿਆ ਦੇ ਉੱਪਰ ਮੈਂ ਖੜ੍ਹਾ ਵਾਂ। ਆ ਤੁਸੀਂ ਦੇਖ ਸਕਦੇ ਜੇ ਕਿ ਜਿਹੜੀਆਂ ਕੱਲ੍ਹ ਜਿਹੜੀਆਂ ਤਸਵੀਰਾਂ ਸੀਗੀਆਂ, ਉਦੋਂ ਪਾਣੀ ਘੱਟ ਸੀਗਾ, ਪਰ ਅੱਜ ਪਾਣੀ ਫੇਰ ਉਹ ਉੱਧਰ ਤੁਸੀਂ ਦੇਖ ਸਕਦੇ ਜੇ ਕਿ ਬੰਨਾਂ ਨਾਲ, ਕੰਢਿਆਂ ਨਾਲ ਲੱਗ ਚੁੱਕਾ ਵਾ। ਜਦੋਂ ਕੱਲ੍ਹ ਅਸੀਂ ਆਏ ਲਾਗੋਂ ਦੀ ਲੰਘੇ ਸੀ ਹਰੀਕੇ ਪੱਤਣ ਦੇ ਦਰਿਆ ਦੇ ਲਾਗੋਂ ਦੀ, ਉਹ ਜਿਹੜੇ ਰੁੱਖ ਵਾ ਤੇ ਉਹਨਾਂ ਦੇ ਨਾਲ ਨਾਲ ਜਿਹੜਾ ਲੱਗਦਾ ਵਾ, ਬੰਨ੍ਹ ਲੱਗਦਾ, ਉੱਥੇ ਪਾਣੀ ਨਹੀਂ ਸੀ ਹੈਗਾ। ਪਰ ਅੱਜ ਪਾਣੀ ਜਿਹੜਾ ਵਾ ਫੇਰ ਵੱਧ ਚੁੱਕਾ ਵਾ, ਲੋਕਾਂ ਦੇ ਖੇਤਾਂ ਦੇ ਵਿੱਚ ਆ ਚੁੱਕਾ ਵਾ। ਤੇ ਜਿਹੜੀ ਰਹਿੰਦੀ ਖੁੰਹਦੀ ਆਸ ਸੀਗੀ ਵੀ ਐਤਕੀਂ ਕਣਕਾਂ ਬੀਜੀਆਂ ਜਾਣਗੀਆਂ, ਉਹਦੇ ਤੇ ਵੀ ਬਹੁਤ ਮਤਲਬ ਕਿ ਪਾਣੀ ਫਿਰਦਾ ਨਜ਼ਰ ਆ ਰਿਹਾ ਵਾ, ਕਿਉਂਕਿ ਪਾਣੀ ਦੁਬਾਰਾ ਆ ਚੁੱਕਾ ਵਾ। ਪਤਾ ਨਹੀਂ ਹੁਣ ਇਹ ਮੀਂਹਾਂ ਦਾ ਪਾਣੀ ਆ ਕਿ ਜਾਂ ਪਿੱਛੋਂ ਡੈਮ ਤੋਂ ਛੱਡਿਆ ਗਿਆ ਵਾ, ਇਹਦੀ ਨੌਲੇਜ ਮੈਨੂੰ ਹੈਗੀ ਨਹੀਂ ਆ। ਬਟ ਅੱਜ ਹੁਣ ਮੈਂ ਤੁਹਾਨੂੰ ਤਸਵੀਰਾਂ ਦਿਖਾਵਾਂਗਾ ਲੋਕਾਂ ਦੇ ਪਿੰਡਾਂ ਦੀਆਂ ਵੀ, ਵੀ ਜਿੱਥੇ ਜਿੱਥੇ ਪਾਣੀ ਆ ਚੁੱਕਾ ਵਾ, ਉਹ ਤੁਹਾਨੂੰ ਮੈਂ ਦਿਖਾਊਂਗਾ। ਪਰ ਇਹ ਹੈੱਡ ਦੀਆਂ ਤਾਜ਼ਾ ਤਸਵੀਰਾਂ ਜਿਹੜੀਆਂ ਮੈਂ ਤੁਹਾਨੂੰ ਦਿਖਾ ਰਿਹਾ ਵਾਂ। ਤੇ ਵੀਰ ਹੁਣੀ ਟਾਟਾ ਕਰ ਰਹੇ ਆ, ਛੋਟੇ ਛੋਟੇ ਬੱਚੇ ਆ ਤੇ ਜਾਣਦੇ ਸ਼ਾਇਦ ਵੀਡੀਓ ਦੇਖਦੇ ਹੋਣਗੇ। ਤੇ ਆਹ ਸਹੀ ਜੀ ਅੱਜ ਦੀਆਂ ਤਸਵੀਰਾਂ ਵਾ। ਆਹ ਦਰ ਵੇਖੋ ਤੁਸੀਂ ਵੀ ਦਰ ਖੁੱਲ੍ਹੇ ਆ। ਇਹ ਇੱਧਰਲਾ ਏਰੀਆ ਜਿਵੇਂ ਫਿਰੋਜ਼ਪੁਰ ਏਰੀਆ ਵਾ, ਠੀਕ ਹੈ ਜੀ। ਉਹ ਨਵਾਂ ਜਿਹੜਾ ਪੁਲ ਵਾ, ਉਹ ਤੁਹਾਨੂੰ ਮੈਂ ਦਿਖਾਉਣਾ ਨਾ ਹਰੀਕੇ ਹੈੱਡ ਦਾ। ਤੇ ਆਹ ਮਾਲਵਾ ਏਰੀਆ ਆ ਜਾਂਦਾ ਵਾ ਮਖੂ ਸਾਈਡ ਤੇ, ਇੱਧਰ ਆ ਜਾਂਦਾ ਮਾਝਾ ਏਰੀਆ। ਤੇ ਭੈਣ ਭਰਾ ਸਾਡੇ, ਭੈਣਾਂ, ਉਹ ਵੀ ਖੜ੍ਹ ਖੜ੍ਹ ਪਾਣੀ ਦੀ ਜਿਹੜੀ ਤਸਵੀਰ ਆ, ਤਾਜ਼ਾ ਜਾਣਕਾਰੀ ਲੈ ਰਹੇ ਆ। ਤੇ ਇੱਧਰ ਏਰੀਆ ਵਾ ਮੰਡ ਏਰੀਆ, ਠੀਕ ਹੈ ਜੀ। ਇੱਧਰ ਆ ਜਾਂਦਾ ਵਾ ਗੋਇੰਦਵਾਲ ਸਾਹਿਬ ਏਰੀਆ ਆ ਜਾਂਦਾ ਵਾ। ਉੱਥੇ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ, ਲੋਕਾਂ ਦੇ ਖੇਤਾਂ ਦੇ ਵਿੱਚ ਆ ਚੁੱਕਾ ਵਾ। ਆਹ ਤੁਸੀਂ ਦੇਖ ਸਕਦੇ ਜੇ ਵੀ ਜਿਹੜੀ ਪਾਣੀ ਦੀ ਸਪੀਡ ਆ, ਮਾਤਰਾ ਵਾ ਪਾਣੀ ਦੀ, ਉਹ ਬਹੁਤ ਜ਼ਿਆਦੀ ਆ ਤੇ ਅੱਜ ਹਵਾ ਵੀ ਬਹੁਤ ਜ਼ਿਆਦੀ ਵਗ ਰਹੀ ਆ। ਸੋ ਅਰਦਾਸ ਕਰਿਓ ਕਿ ਪਾਣੀ ਆ ਜਿਹੜਾ ਉਹ ਘਟੇ, ਪਾਣੀ ਜਿਹੜਾ ਵਾ ਉਹ ਆਮ ਵਰਗਾ ਹੋਵੇ, ਪਰ ਹਜੇ ਕੋਈ ਫਿਲਹਾਲ ਕੋਈ ਇਹੋ ਜਿਹਾ ਹਜੇ ਲੱਲ ਨਹੀਂ ਹੈਗਾ। ਆਹ ਤੁਸੀਂ ਦੇਖ ਸਕਦੇ ਜੇ ਕਿ ਪਾਣੀ ਜਿਹੜੀ ਸਪੀਡ ਦੇ ਨਾਲ ਪਾਣੀ ਆ ਰਿਹਾ ਵਾ, ਇਹ ਤੁਸੀਂ ਆਪਦੀਆਂ ਅੱਖਾਂ ਨਾਲ ਦੇਖ ਸਕਦੇ ਜੀ। ਠੀਕ ਹੈ ਜੀ। ਕਾਫੀ ਦਰ ਵਾ ਜਿਹੜੇ ਉਹ ਵੀ ਚੁੱਕੇ ਆ, ਆਹ ਵੀ ਦਰ ਚੁੱਕਿਆ ਵਾ। ਤੇ ਅਗਲੇ ਬੰਨੇ ਤੁਹਾਨੂੰ ਮੈਂ ਦਿਖਾ ਰਿਹਾ ਵਾਂ ਕਿ ਜੇਹੜੇ ਦਰ ਚੁੱਕੇ ਆ, ਉਹ ਵੀ ਤੁਹਾਨੂੰ ਮੈਂ ਦਿਖਾ ਰਿਹਾ ਵਾਂ। ਸੋ ਅੱਜ ਦੀ ਜੇਹੜੀ ਤਾਜ਼ਾ ਤਸਵੀਰ ਆ, ਉਹ ਤੁਹਾਨੂੰ ਮੈਂ ਦਿਖਾ ਦਿੱਤੀ ਆ ਵੀ 6 ਅਕਤੂਬਰ ਦਾ ਦਿਨ ਵਾ ਤੇ ਪਾਣੀ ਜਿਹੜਾ ਵਾ ਉਹ ਕਾਫੀ ਜਿਹੜਾ ਵਾ ਫੁੱਟ ਫੁੱਟ ਜਿਹੜਾ ਲੋਕਾਂ ਦੇ ਖੇਤਾਂ ਦੇ ਵਿੱਚ ਵਧ ਚੁੱਕਾ ਵਾ। ਇੱਧਰਲੀ ਸਾਈਡ ਜਿਹੜਾ ਫਿਰੋਜ਼ਪੁਰ ਏਰੀਆ ਵਾ, ਮੱਲਾਂਵਾਲ ਏਰੀਆ, ਉਹਦੇ ਵਿੱਚ ਜਿਹੜਾ ਪਾਣੀ ਆ ਉਹ ਆਇਆ ਵਾ। ਤੇ ਕੱਲ੍ਹ ਪਰਸੋਂ ਦੀ ਖਬਰ ਸੀਗੀ ਵੀ ਪਾਣੀ ਪੂਰਾ ਮਤਲਬ ਕਿ ਹਟ ਗਿਆ ਸੀਗਾ, ਟਰੈਕਟਰ ਚੱਲਣ ਲੱਗ ਪਏ ਸੀਗੇ। ਮੇਰੇ ਮਨਜੋਤ ਵੀਰ ਹੋਣੀਂ ਟਰੈਕਟਰ ਨਾਲ ਜਿਹੜਾ ਵਾ ਪੈਲੀਆਂ ਬਣਾਉਣ ਦੀ ਸੇਵਾ ਕਰ ਰਹੇ ਸੀ, ਪਰ ਉਹ ਫੇਰ ਪਾਣੀ ਆਉਣ ਦਾ ਕਰਕੇ ਮੈਨੂੰ ਲੱਗਦਾ ਫੇਰ ਕੰਮ ਬਹੁਤ ਜਿਹੜਾ ਅੱਗੇ ਨਾਲੋਂ ਖਰਾਬ ਹੋ ਚੁੱਕਾ ਵਾ। ਤੇ ਅੱਜ ਦੀਆਂ ਜਿਹੜੀਆਂ ਤਾਜ਼ਾ ਤਸਵੀਰਾਂ ਵਾ ਹਰੀਕੇ ਦਰਿਆ ਦੇ ਉੱਪਰੋਂ ਸੰਗਤ ਜੀ, ਉਹ ਤੁਹਾਨੂੰ ਮੈਂ ਦਿਖਾ ਰਿਹਾ ਵਾਂ। ਇੱਕ ਮੈਂ ਵੀਡੀਓ ਪਾਈ ਸੀਗੀ ਅੱਜ ਤੇ ਕਈ ਵੀਰ ਮੈਨੂੰ ਕਹਿ ਰਹੇ ਸੀ ਵੀ ਇਹ ਫੇਕ ਨਿਊਜ਼ ਆ, ਫੇਕ ਨਿਊਜ਼ ਆ, ਪਰ ਪੂਰੀ ਪੁਸ਼ਟੀ ਕਰਨ ਤੋਂ ਬਾਅਦ ਅੱਜ ਮੈਂ ਤੁਹਾਨੂੰ ਦੱਸ ਰਿਹਾ ਵਾਂ। ਮੈਂ ਉੱਥੇ ਪਹੁੰਚ ਜਾ ਵੀ ਰਿਹਾ ਵਾਂ, ਉਸ ਏਰੀਏ 'ਚ ਜਾ ਵੀ ਰਿਹਾ ਵਾਂ ਜਿੱਥੇ ਪਾਣੀ ਆਇਆ ਵਾ। ਮੇਰੇ ਚੈਨਲ ਤੇ ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਜੇ। ਪਰ ਹਾਲਾਤ ਤੁਸੀਂ ਦੇਖ ਸਕਦੇ ਜੇ ਵੀ ਉਹ ਜਿਹੜੇ ਸਾਰੇ ਦਰ ਵਾ, ਲਗਭਗ ਐਂਡ ਤੱਕ ਦਰ ਵਾ ਜਿਹੜੇ ਆ, ਉਹ ਦੋ ਚਾਰ ਦਰ ਛੱਡ ਕੇ ਬਾਕੀ ਸਾਰੇ ਦਰ ਖੁੱਲ੍ਹੇ ਆ। ਤੇ ਆਹ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਵਾਂ ਦਰਾਂ ਦੀਆਂ। ਆਹ ਦੇਖੋ ਤੁਸੀਂ, ਇਹ ਪੁਰਾਣਾ ਪੁਲ ਵਾ ਹਰੀਕੇ ਹੈੱਡ ਵਾਲਾ, ਉਹਦੇ ਉੱਪਰੋਂ ਤੁਹਾਨੂੰ ਤਸਵੀਰਾਂ ਵਾ ਜਿਹੜੀਆਂ ਦਿਖਾ ਰਿਹਾ। ਆਵਾਜਾਈ ਦਾ ਕਰਕੇ ਜਾਂ ਹਵਾ ਜ਼ਿਆਦੀ ਦਾ ਕਰਕੇ ਹੋ ਸਕਦਾ ਤੁਹਾਨੂੰ ਮੇਰੀ ਆਵਾਜ਼ ਵਾ ਜਿਹੜੀ ਉਹ ਸੁਣਨ 'ਚ ਥੋੜ੍ਹੀ ਬਹੁਤੀ ਦਿੱਕਤ ਆਵੇ, ਪਰੇਸ਼ਾਨੀ ਆਵੇ। ਤੇ ਵਾਹਿਗੁਰੂ ਭਲਾ ਕਰੇ। ਇਹ ਤਸਵੀਰਾਂ ਤੁਹਾਨੂੰ ਮੈਂ ਅੱਜ ਦੀਆਂ ਹਰੀਕੇ ਹੈੱਡ ਦੀਆਂ ਦਿਖਾ ਰਿਹਾ ਵਾਂ। 6 ਅਕਤੂਬਰ ਦਾ ਦਿਨ ਵਾ ਤੇ 2025 ਆ, ਠੀਕ ਹੈ ਜੀ। ਇਹ ਅੱਜ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਜੇ। ਆਹ ਅਗਲੇ ਦਰ ਵਾ, ਇਹ ਵੀ ਕਾਫੀ ਖੁੱਲ੍ਹੇ ਆ। ਇਸ ਟਾਈਮ ਮੈਂ ਪੁਲ ਦੇ ਵਿਚਕਾਰ ਲਗਭਗ ਆ ਚੁੱਕਾ ਵਾਂ, ਦੋਵੇਂ ਬੰਨਿਓਂ ਬਰਾਬਰ ਵਾਂ, ਪੁਲ ਦੇ ਵਿਚਕਾਰ ਵਾਂ। ਤੇ ਆਹ ਦਰ ਜਿਹੜਾ ਵਾ ਇਹ ਕਾਫੀ ਖੋਲ੍ਹਿਆ ਗਿਆ ਵਾ। ਵਾਹਿਗੁਰੂ ਭਲਾ ਕਰੇ। ਪਾਣੀ ਜਿੱਥੇ ਅੱਜ ਦੀ ਤਰੀਕ ਦੇ ਵਿੱਚ ਘਟਣਾ ਚਾਹੀਦਾ ਸੀਗਾ, ਉੱਥੇ ਪਾਣੀ ਫੇਰ ਵਧ ਰਿਹਾ ਵਾ। ਪੰਜਾਬ ਦੇ ਮਾਲਵਾ ਏਰੀਏ ਦੇ ਵਿੱਚ ਪਾਣੀ ਫੇਰ ਵਧਿਆ ਵਾ। ਆਹ ਦਰ ਵਾ ਜਿਹੜੇ, ਆਹ ਵੇਖੋ ਕਿੰਨੇ ਚੁੱਕੇ ਆ, ਅੱਧਿਓਂ ਜ਼ਿਆਦੇ ਇਹ ਦਰ ਚੁੱਕੇ ਆ ਹਜੇ। ਤੇ ਰਾਹਤ ਦੀ ਕੋਈ ਹਜੇ ਤੱਕ ਕੋਈ ਸਮਾਚਾਰ ਨਹੀਂ ਆ, ਪਾਣੀ ਫੇਰ ਵਧਿਆ ਵਾ। ਸੋ ਹੱਥ ਜੋੜ ਕੇ ਬੇਨਤੀ ਆ ਕਿ ਪੂਰਾ ਧਿਆਨ ਰੱਖਿਓ, ਅਲਰਟ ਰਹੋ। ਜਿਹੜੇ ਵੀ ਮੰਡ ਏਰੀਏ ਦੇ ਭੈਣ ਭਰਾ ਵਾ, ਜਿਨ੍ਹਾਂ ਨੂੰ ਦਰਿਆ ਲੱਗਦਾ ਵਾ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਕੋਈ ਮੈਂ ਤੁਹਾਨੂੰ ਡਰਾ ਨਹੀਂ ਰਿਹਾ, ਕੋਈ ਤੁਹਾਨੂੰ ਮੈਂ ਧਮਕਾ ਨਹੀਂ ਰਿਹਾ, ਪਰ ਪੂਰੀ ਜਾਣਕਾਰੀ ਰੱਖਿਓ ਪਾਣੀ ਦੀ, ਕਿਉਂਕਿ ਜਿਵੇਂ ਪਿਛਲੀ ਵਾਰੀ ਜਿਹੜੇ ਆ ਆਪਣੇ ਮਾਲ ਡੰਗਰ ਆ, ਪਰਿਵਾਰ ਵਾ ਜਿਹੜੇ, ਉਹ ਫਸ ਗਏ ਸੀਗੇ ਘਰਾਂ ਦੇ ਵਿੱਚ। ਇਸ ਵਾਰੀ ਵਾਹਿਗੁਰੂ ਮਿਹਰ ਕਰੇ, ਪਹਿਲੀ ਤੇ ਗੱਲ ਪਾਣੀ ਚੜ੍ਹੇ ਨਾ, ਪਰ ਜੇਕਰ ਚੜ੍ਹਦਾ ਵੀ ਆ ਤੇ ਉਸ ਬਾਰੇ ਪੂਰੀ ਜਾਣਕਾਰੀ ਰੱਖਿਓ ਤਾਂ ਜੋ ਆਪਣਾ ਮਾਲ ਡੰਗਰ, ਜੀਆ ਜੰਤ ਆ, ਉਹ ਆਪਾਂ ਆਪਣਾ ਸੇਫ ਰੱਖੀਏ। ਸੋ ਪਾਣੀ ਦੀ ਜਿਹੜੀ, ਜੇ ਅੱਜ 1 ਫੁੱਟ ਵਧ ਸਕਦਾ ਵਾ ਤੇ ਆਉਣ ਵਾਲੇ ਕੱਲ੍ਹ ਨੂੰ ਕੁਝ ਵੀ ਹੋ ਸਕਦਾ ਵਾ। ਸੋ ਇਹਦੀ ਜਾਣਕਾਰੀ ਪੂਰੀ ਰੱਖਣੀ ਚਾਹੀਦੀ ਆਪਾਂ ਨੂੰ, ਤਾਂ ਜੋ ਆਪਾਂ ਆਪਣੇ ਬੱਚਿਆਂ ਨੂੰ ਸੇਫ ਰੱਖ ਸਕੀਏ ਜੀ। ਵਾਹਿਗੁਰੂ ਭਲਾ ਕਰੇ। ਇਹ ਤਸਵੀਰਾਂ ਵਾ ਅੱਜ ਦੀਆਂ ਹਰੀਕੇ ਹੈੱਡ ਦੀਆਂ ਜੀ।
ਦੋਵੇਂ ਬੰਨੇ ਪਾਣੀ ਜਿਹੜੇ ਆ, ਪਾਣੀ ਦੇ ਹਾਲਾਤ ਆ, ਉਹ ਤੁਹਾਨੂੰ ਸੰਗਤ ਜੀ ਮੈਂ ਵਾਰ-ਵਾਰ ਦਿਖਾ ਰਿਹਾ ਵਾਂ। ਤੇ ਪਾਣੀ ਫੇਰ ਜਿਵੇਂ ਦੱਸਿਆ ਸੀ ਵਧਿਆ ਵਾ। ਤੇ ਆਹ ਦੇਖ ਲਓ ਤੁਸੀਂ ਖੁਦ ਹੀ, ਠੀਕ ਹੈ ਜੀ। ਵਾਹਿਗੁਰੂ ਭਲਾ ਕਰੇ। ਉਹ ਐਂਡ ਤੱਕ ਸਾਰੇ ਦਰ ਹੀ ਖੁੱਲ੍ਹੇ ਆ, ਕੋਈ ਦਰ ਐਵੇਂ ਦਾ ਨਹੀਂ ਹੈਗਾ ਜਿਹੜਾ ਕਿ ਖੁੱਲ੍ਹਾ ਨਾ ਹੋਵੇ। ਲਾਸਟ ਤੱਕ ਦਰ ਸਾਰੇ ਖੋਲ੍ਹੇ ਗਏ ਆ। ਤੇ ਫੁੱਟ ਫੁੱਟ ਪਾਣੀ ਆ ਜਿਹੜਾ ਇਧਰਲੇ ਬੰਨੇ ਮੰਡ ਏਰੀਏ ਦੇ ਪਿੰਡ ਵਾ, ਉਧਰ ਛੱਡਿਆ ਵਾ। ਤੇ ਤੁਹਾਨੂੰ ਇਹ ਤਸਵੀਰਾਂ ਮੈਂ ਵਾਰ-ਵਾਰ ਦਿਖਾ ਰਿਹਾ ਵਾਂ ਜੀ। ਤੇ ਇਹ ਸੀ ਅੱਜ ਦੀ ਵੀਡੀਓ। ਕੱਲ੍ਹ ਨੂੰ ਤੁਹਾਨੂੰ ਫੇਰ ਸੇਵਾ ਦੀਆਂ ਵੀਡੀਓ 'ਚ ਦਿਖਾਵਾਂਗਾ, ਇਸ ਚੈਨਲ ਤੇ ਦਿਖਾਵਾਂਗਾ ਪਾਣੀ ਦੀ ਕੀ ਕੰਡੀਸ਼ਨ ਆ, ਵੱਧਦਾ ਵਾ ਜਾਂ ਘਟਦਾ ਵਾ। ਸੋ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਸੋ ਪਾਣੀ ਦੀਆਂ ਜਾਣਕਾਰੀਆਂ ਲੈਣ ਵਾਸਤੇ ਇਹ ਸਾਡੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਵਾਹਿਗੁਰੂ ਭਲਾ ਕਰੇ, ਧੰਨਵਾਦ ਜੀ ਸਾਰਿਆਂ ਦਾ। ਤੇ ਇਹ ਸੀ ਜਿਹੜੀ ਅੱਜ ਦੀ ਜਾਣਕਾਰੀ ਮੈਂ ਤੁਹਾਨੂੰ ਦਿੱਤੀ ਸੀਗੀ। ਤੇ ਹੁਣ ਫਤਿਹ ਬੁਲਾਉਂਦੇ ਆ। ਤੇ ਲਾਸਟ ਤੇ ਇੱਕ ਵਾਰੀ ਫੇਰ ਤੁਹਾਨੂੰ ਮੈਂ ਹਾਲਾਤ ਦਿਖਾ ਦਿੰਦਾ ਵਾਂ, ਪਾਣੀ ਦੇ ਹਾਲਾਤ। ਠੀਕ ਹੈ ਜੀ, ਹਰੀਕੇ ਹੈੱਡ ਤੋਂ ਆਹ ਵਾ ਪਾਣੀ ਦੇ ਹਾਲਾਤ। ਇੱਥੇ ਪਾਣੀ ਜਿਹੜਾ ਅਕਤੂਬਰ ਦੇ ਮਹੀਨੇ ਦੇ ਵਿੱਚ ਘਟ ਗਿਆ ਸੀਗਾ, ਪਰ ਅੱਜ ਦੀ 6 ਅਕਤੂਬਰ ਆ, ਫੇਰ ਅੱਜ ਦਾ ਮਨਹੂਸ ਜਿਹੜਾ ਦਿਨ ਵਾ, ਉਹਦੀ ਇਹੋ ਅਪਡੇਟ ਵਾ ਕਿ ਪਾਣੀ ਫੇਰ ਵੱਧ ਚੁੱਕਾ ਵਾ। ਫੁੱਟ ਫੁੱਟ ਪਾਣੀ ਲੋਕਾਂ ਦੇ ਜਿਹੜੇ ਖੇਤਾਂ ਦੇ ਵਿੱਚ ਆ ਚੁੱਕਾ ਵਾ, ਮਾਲਵੇ ਏਰੀਏ ਦੇ ਵਿੱਚ, ਮੱਲਾਂਵਾਲ ਏਰੀਏ ਦੇ ਵਿੱਚ। ਸੋ ਧੰਨਵਾਦ ਜੀ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਤੁਸੀਂ ਦੇਖ ਸਕਦੇ ਜੀ ਕਿ ਫੇਰ ਪਾਣੀ ਆ ਜਿਹੜਾ ਉਹ ਕਾਫੀ ਵਧਿਆ ਵਾ ਤੇ ਸਪੀਡ ਵੇਖੋ ਪਾਣੀ ਦੀ, ਬਹੁਤ ਜ਼ਿਆਦੀ ਜਿਹੜੀ ਸਪੀਡ ਵਾ, ਬਹੁਤ ਜ਼ਿਆਦੀ ਆ। ਮੈਂ ਲਾਗੇ ਜਾ ਕੇ ਤੁਹਾਨੂੰ ਦਿਖਾਉਂਦਾ ਵਾਂ। ਲੋਕੀ ਆ ਵੇਖੋ ਜਿਵੇਂ ਖੜ੍ਹ ਖੜ੍ਹ ਕੇ ਵੇਖ ਰਹੇ ਆ। ਤੁਹਾਨੂੰ ਲਾਗੇ ਜਾ ਕੇ ਦਿਖਾਉਂਦਾ ਵਾਂ ਕਿ ਜਿਹੜਾ ਪਾਣੀ ਆ ਉਹ ਕਾਫੀ ਫੇਰ ਵੱਧ ਚੁੱਕਾ ਵਾ। ਅੱਜ 6 ਤਰੀਕ ਆ, ਅਕਤੂਬਰ ਦਾ ਮਹੀਨਾ ਜੀ, 2025। ਆ ਵੇਖੋ ਤੁਸੀਂ। ਵਾਹਿਗੁਰੂ ਭਲਾ ਕਰੇ। ਤੇ ਪਾਣੀ ਆ ਜਿਹੜਾ ਉਹ ਕਾਫੀ ਵਧਿਆ। ਮੈਂ ਤੁਹਾਨੂੰ ਦੂਜੇ ਬੰਨੇ ਜਾ ਕੇ ਦਿਖਾਉਣ ਲੱਗਾ ਵਾਂ। ਜਿਹੜੇ ਦਰ ਖੋਲ੍ਹੇ ਆ, ਇਹ 2 ਨੰਬਰ, 3 ਨੰਬਰ ਦਰ ਵਾ ਜੀ, ਠੀਕ ਹੈ ਜੀ। ਇਹ ਕਾਫੀ ਖੋਲ੍ਹਿਆ ਜਾ ਚੁੱਕਾ ਵਾ। ਇੱਧਰ ਦੇਖੋ, ਇੱਧਰਲੇ ਬੰਨੇ ਕੋਈ ਵੀ ਪੌੜੀਆਂ ਨਹੀਂ ਦੀਂਹਦੀਆਂ, ਕੋਈ ਕੁਝ ਨਹੀਂ ਦੀਂਹਦਾ। ਤੇ ਪਾਣੀ ਆ ਜਿਹੜਾ ਫੇਰ ਮਾਲਵੇ ਏਰੀਏ ਦੇ ਵਿੱਚ ਫੇਰ ਪਾਣੀ ਜਿਹੜਾ ਅੱਗੇ ਨਾਲੋਂ ਵੱਧ ਚੁੱਕਾ ਵਾ, ਛੱਡਿਆ ਜਾ ਚੁੱਕਾ ਵਾ। ਆਹ ਜਿਹੜੇ ਪੱਥਰ ਵਾ ਅੱਗੇ ਦੀਂਹਦੇ ਹੁੰਦੇ ਸੀ, ਪਰ ਹੁਣ ਪੱਥਰਾਂ ਦੇ ਉੱਤੋਂ ਦੀ ਪਾਣੀ ਲੰਘ ਰਿਹਾ ਵਾ। ਇੱਥੇ ਪੱਥਰ ਵਾ ਸਾਹਮਣੇ। ਵਾਹਿਗੁਰੂ ਭਲਾ ਕਰੇ। ਇਹ ਅੱਜ ਦੇ ਤਾਜ਼ਾ ਹਾਲਾਤ ਆ ਜੀ। ਹਾਂ, ਵੀਰ ਹੋਣੀ ਖੜ੍ਹ ਖੜ੍ਹ ਕੇ ਦੇਖਦੇ ਇੱਥੇ ਤੇ ਵਾਹਿਗੁਰੂ ਭਲਾ ਕਰੇ। ਤੇ ਅੱਜ ਦੀ ਜਿਹੜੀ ਮੈਂ ਤੁਹਾਨੂੰ ਤਾਜ਼ਾ ਜਾਣਕਾਰੀ ਦਿੱਤੀ ਆ, ਤੇ ਵਾਹਿਗੁਰੂ ਭਲਾ ਕਰੇ ਮੇਰੇ ਪੰਜਾਬ ਤੇ।